ਤੇ ਤੁਸੀਂ ਵੀ ਸਾਡੇ ਨਾਲ ਘੁੰਮੋ, ਨਾਲੇ ਵੀਡੀਓ ਸ਼ੇਅਰ ਕਰ ਦਿਓ ਦੱਬ ਕੇ। ਤੇ ਵੀਰਪਾਲ, ਕਿੱਥੇ ਆਏ ਵੇ ਆਪਾਂ, ਦੱਸ ਦੇ ਇਹਨਾਂ ਨੂੰ ਮਾੜਾ ਜਿਹਾ।
ਇਹ ਤਾਂ ਬਹੁਤ ਘੁੰਮਦੇ ਫਿਰਦੇ ਰਹਿੰਦੇ, ਇਹਨਾਂ ਨੂੰ ਤਾਂ ਪਤਾ ਹੀ ਆ। ਮਾੜੀ ਉਹ ਚੀਜ਼ ਦਿਖਾ ਦਿਓ ਤਾਂ ਪਤਾ ਕਰ ਜੂਗਾ।
ਹਾਂਜੀ, ਆਹ ਲੋਕੇਸ਼ਨ ਦੇਖੋ, ਆਹ ਦੇਖੋ ਝਰਨਾ। ਤੇ ਇਹ ਦੱਸੋ ਵੀ ਇਹ ਕਿੱਥੇ ਆ? ਪੰਜਾਬ 'ਚ ਆ, ਇੰਡੀਆ 'ਚ ਆ ਕਿ ਇੰਗਲੈਂਡ, ਅਮਰੀਕਾ, ਕੈਨੇਡਾ, ਕਿੱਥੇ ਆ ਚੀਜ਼? ਠੀਕ ਆ। ਤੇ ਇਹ ਕਿਹੜਾ ਸੈਕਟਰ ਆ? ਤੇ ਆਹ ਚੀਜ਼ਾਂ, ਇੱਕ ਮੈਂ ਤੁਹਾਨੂੰ ਇੱਕ ਹਿੰਟ ਦੇ ਦੇਣਾ ਵੀ ਇਹ ਨੇਕ ਚੰਦ ਇੱਕ ਆਰਟਿਸਟ ਸੀਗੇ, ਜਿਨ੍ਹਾਂ ਨੇ ਪੁਰਾਣੀਆਂ ਚੀਜ਼ਾਂ ਨਾਲ, ਜਿਨ੍ਹਾਂ ਨੂੰ ਆਪਾਂ ਕੂੜਾ ਕਰਕਟ ਸਮਝ ਕੇ ਸਿੱਟ ਦਿੰਨੇ ਆ, ਉਹਨਾਂ ਦੇ ਨਾਲ ਇੱਕ ਪ੍ਰੋਜੈਕਟ ਬਣਾਤਾ ਸੀਗਾ ਤੇ ਉਹ ਪ੍ਰੋਜੈਕਟ ਨੇ ਇੰਡੀਆ ਹਿਲਾਤੀ, ਵਰਲਡ ਹਿਲਾਤਾ ਤੇ ਸਾਰੇ ਦੂਰੋਂ ਦੂਰੋਂ ਦੇਸ਼ਾਂ ਦੇ ਲੋਕ ਆਪਣੇ ਇੱਥੇ ਘੁੰਮਣ ਆਉਂਦੇ ਆ ਤੇ ਆ ਕੇ ਵਿਜ਼ਿਟ ਕਰਕੇ ਇੱਥੋਂ ਦੇ ਕਲਚਰ ਤੋਂ, ਇੱਥੋਂ ਦੇ ਲੋਕਾਂ ਤੋਂ, ਇੱਥੋਂ ਦੇ ਕੰਮਾਂ ਕਾਰਾਂ ਤੋਂ ਜਾਣੂ ਹੁੰਦੇ ਆ। ਤੇ ਇਹ ਹੈਗਾ ਕਿਹੜੀ ਉਹ ਜਗ੍ਹਾ, ਤੁਸੀਂ ਸਾਨੂੰ ਕਮੈਂਟਾਂ 'ਚ ਦੱਸੋ, ਠੀਕ ਹੈ ਜੀ। ਤੇ ਇੱਕ ਚੀਜ਼ ਹੋਰ, ਤੇ ਅਸੀਂ ਤੁਹਾਡੇ ਵਾਸਤੇ ਨਾ ਹੁਣ ਲੋਕੇਸ਼ਨਾਂ ਤੇ ਜਾ ਕੇ ਕੋਈ ਨਵੇਂ ਨਵੇਂ ਵਲੌਗ ਲੈ ਕੇ ਆਵਾਂਗੇ ਸਾਡੇ YouTube channel ਤੋਂ। ਤੇ ਤੁਸੀਂ ਸਾਨੂੰ ਦੱਸਣਾ ਵੀ ਅਸੀਂ ਸ਼ੁਰੂ ਕਿਹੜੇ ਜਗ੍ਹਾ ਤੋਂ ਕਰੀਏ। ਤੇ ਇੱਕ ਗੱਲ ਹੋਰ, ਚਲ ਤੁਸੀਂ ਇੱਕ ਕੁਐਸਚਨ ਹੋਰ ਆ ਵੀ ਚੰਡੀਗੜ੍ਹ 'ਚ ਉਹ ਕਿਹੜਾ ਸੈਕਟਰ ਆ ਵੀ ਜਿਹੜਾ ਹੈ ਨਹੀਂਗਾ, ਤੇ ਚੰਡੀਗੜ੍ਹ 'ਚ ਕਿਹੜੇ ਸੈਕਟਰ ਨੂੰ ਚੰਡੀਗੜ੍ਹ ਦਾ ਦਿਲ ਸਮਝਿਆ ਜਾਂਦਾ। ਇਹ ਦੋ ਤਿੰਨ ਕੁਐਸਚਨ ਆ ਤੁਹਾਡੇ ਲਈ, ਤੁਸੀਂ ਕਮੈਂਟਾਂ 'ਚ ਆਨਸਰ ਦੇਣੇ ਆ। ਤੇ ਇੱਕ ਤੁਹਾਡੇ ਵਾਸਤੇ ਜਾਣਕਾਰੀ ਹੈ ਵੀ ਇੱਥੋਂ ਦੀਆਂ ਸਾਰੀਆਂ ਲੋਕੇਸ਼ਨਾਂ ਦੀ ਡੇਲੀ ਆਪਾਂ ਇੱਕ ਵੀਡੀਓ ਪਾਇਆ ਕਰਾਂਗੇ, ਤੇ ਉਹ ਵੀਡੀਓ 'ਚ ਤੁਸੀਂ ਸਾਨੂੰ ਦੱਸਣਾ ਵੀ ਕਿਹੜੀ ਲੋਕੇਸ਼ਨ ਤੁਹਾਨੂੰ ਸਭ ਤੋਂ ਵਧੀਆ ਲੱਗੀ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਜੋ ਸਭ ਤੱਕ ਇਹ ਜਾਣਕਾਰੀ ਜਾਵੇ ਵੀ ਆਪਾਂ ਹੁਣ ਤੁਹਾਨੂੰ ਵੀ ਘੁਮਾਵਾਂਗੇ ਤੇ ਆਪ ਵੀ ਘੁੰਮਾਂਗੇ। ਠੀਕ ਆ ਦੋਸਤੋ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਤੇ ਜਾਂਦੇ ਹੋਏ ਚੱਲ ਮੈਂ ਤੁਹਾਨੂੰ ਦੱਸ ਦਿੰਦਾ, ਇਹ ਚੰਡੀਗੜ੍ਹ ਦਾ ਜੀ ਰੌਕ ਗਾਰਡਨ ਆ। ਅੱਜ ਆਪਾਂ ਚੰਡੀਗੜ੍ਹ ਦੀਆਂ ਸਾਰੀਆਂ ਲੋਕੇਸ਼ਨਾਂ ਕਵਰ ਕੀਤੀਆਂ, ਇੱਕ ਦੋ ਦਿਨਾਂ 'ਚ ਸਾਰੇ ਵਲੌਗ ਤੁਹਾਡੇ ਲਈ ਲੈ ਕੇ ਆਵਾਂਗੇ, ਪ੍ਰੋਪਰ ਜਾਣਕਾਰੀ ਦੇ ਨਾਲ, ਹਿਸਟਰੀ ਦੇ ਨਾਲ, ਤੇ ਸਾਰਾ ਇਹ ਕਲਚਰ ਦਿਖਾਵਾਂਗੇ ਆਪਣਾ। ਤੁਸੀਂ ਵਿਊ ਦੇਖੋ ਕਿੰਨਾ ਸੋਹਣਾ, ਸਾਰੀ ਦੁਨੀਆ 'ਚੋਂ ਲੋਕ ਆਉਂਦੇ ਆ ਇੱਥੇ। ਇਹ ਰੌਕ ਗਾਰਡਨ ਚੰਡੀਗੜ੍ਹ ਆ ਤੇ 13 ਸੈਕਟਰ ਚੰਡੀਗੜ੍ਹ ਦੇ ਵਿੱਚ ਹੈ ਨਹੀਂ। ਇਹ ਸੈਕੰਡ ਕੁਐਸਚਨ ਦਾ ਆਨਸਰ ਸੀਗਾ। ਤੇ 17 ਸੈਕਟਰ ਨੂੰ ਚੰਡੀਗੜ੍ਹ ਦਾ ਦਿਲ ਸਮਝਿਆ ਜਾਂਦਾ, ਠੀਕ ਆ। ਤੇ ਸੁਖਨਾ ਲੇਕ ਹੈ ਇੱਥੇ, ਇਹਨੂੰ ਝੀਲਾਂ ਦਾ ਸ਼ਹਿਰ ਕਿਹਾ ਜਾਂਦਾ। ਤੇ ਚੰਡੀਗੜ੍ਹ ਵਾਸਤੇ ਹੋਰ ਵੀ ਬਹੁਤ ਸਾਰੀਆਂ ਰੌਚਕ ਗੱਲਾਂ ਤੁਹਾਡੇ ਵਾਸਤੇ ਅਸੀਂ ਲੈ ਕੇ ਆਵਾਂਗੇ। ਜੁੜੇ ਰਹੋ ਸਾਡੇ ਚੈਨਲ ਦੇ Veerpal Kaur Sekhon ਦੇ ਨਾਲ।